ਬਿਹਤਰ ਜੀਵਨ, ਸਸ਼ਕਤ ਭਾਰਤ ਲਈ ਨਿਰੰਤਰ ਯਤਨਸ਼ੀਲ ਹੈ ਮੋਦੀ ਸਰਕਾਰ। ਕੇਂਦਰ ਸਰਕਾਰ ਨੇ ਨਵੇਂ G S T 'ਚ ਟੈਕਸ ਦਰਾਂ ਨੂੰ ਘਟਾ ਕੇ ਕਿਸਾਨਾਂ ਅਤੇ ਮੱਧ ਵਰਗੀ ਪਰਿਵਾਰਾਂ ਨੂੰ ਦਿੱਤਾ ਹੈ ਦੀਵਾਲੀ ਦਾ ਤੋਹਫ਼ਾ। ਕਿਸਾਨਾਂ ਦੀ ਖੁਸ਼ਹਾਲੀ ਅਤੇ ਆਧੁਨਿਕ ਖੇਤੀ ਨੂੰ ਤਰਜੀਹ ਦੇਣ ਲਈ ਖੇਤੀਬਾੜੀ ਮਸ਼ੀਨਾਂ ਜਿਵੇਂ ਕਿ ਟਰੈਕਟਰ, ਜੰਗਲਾਤ, ਬਾਗਬਾਨੀ ਮਸ਼ੀਨਾਂ, ਹਾਰਵੈਸਟਿੰਗ ਅਤੇ ਥ੍ਰੈਸ਼ਿੰਗ ਮਸ਼ੀਨਾਂ, ਕੰਪੋਸਟਿੰਗ ਮਸ਼ੀਨਾਂ ਆਦਿ ਦੀਆਂ G S T ਦਰਾਂ ਨੂੰ ਬਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕਰ ਦਿੱਤਾ ਗਿਆ ਹੈ। ਸਭ ਤੋਂ ਵੱਡੀ ਰਾਹਤ ਮਿਲੀ ਟਰੈਕਟਰ ਤੇ, ਜਿਸ ਨਾਲ ਸੱਤ ਲੱਖ ਦੇ ਟਰੈਕਟਰ ਤੇ ਲਗਭਗ ਪੰਜਾਹ ਹਜ਼ਾਰ ਰੁਪਏ ਦੀ ਬਚਤ ਹੋਵੇਗੀ। ਇੰਨਾ ਹੀ ਨਹੀਂ, ਟਰੈਕਟਰ ਦੇ ਟਾਇਰਾਂ ਅਤੇ ਪੁਰਜ਼ਿਆਂ ਤੇ ਅਠਾਰਾਂ ਪ੍ਰਤੀਸ਼ਤ G S T ਨੂੰ ਘਟਾ ਕੇ ਕੀਤਾ ਪੰਜ ਪ੍ਰਤੀਸ਼ਤ। ਖੇਤੀ ਲਈ ਜ਼ਰੂਰੀ ਸਮਾਨ ਜਿਵੇਂ ਕਿ ਖਾਦਾਂ, ਡ੍ਰਿਪ ਸਿੰਚਾਈ ਪ੍ਰਣਾਲੀ ਅਤੇ ਸਪ੍ਰਿੰਕਲਰ ਤੇ ਵੀ G S T ਘਟਾ ਕੇ ਬਾਰਾਂ ਤੋਂ ਪੰਜ ਪ੍ਰਤੀਸ਼ਤ ਕਰ ਦਿੱਤਾ ਗਿਆ ਹੈ। ਮੱਧ ਵਰਗੀ ਪਰਿਵਾਰਾਂ ਦੀ ਰਾਹਤ ਲਈ ਛੋਟੀਆਂ ਕਾਰਾਂ, ਮੋਟਰਸਾਈਕਲ ਆਦਿ ਤੇ ਕੀਤਾ ਦਸ ਫੀਸਦੀ ਤੱਕ ਟੈਕਸ ਕੱਟ। ਦੁੱਧ, ਪਨੀਰ ਅਤੇ ਇੰਡੀਅਨ ਬ੍ਰੈਡ ਨੂੰ ਵੀ ਕੀਤਾ ਬਿਲਕੁਲ ਟੈਕਸ ਫ੍ਰੀ। ਬਾਕੀ ਹੋਰ ਖਾਣ ਪੀਣ ਦੀਆਂ ਵਸਤਾਂ ਤੇ ਲੱਗਣ ਵਾਲੇ ਟੈਕਸ ਨੂੰ ਘਟਾ ਕੇ ਸਿਰਫ ਪੰਜ ਫੀਸਦੀ ਕਰ ਦਿੱਤਾ ਗਿਆ ਹੈ। ਮੋਦੀ ਸਰਕਾਰ ਦੇ ਇਹਨਾਂ ਫੈਸਲਿਆਂ ਨਾਲ ਆਮ ਲੋਕਾਂ ਅਤੇ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਆਈ ਹੈ, ਕਿਉਂਕਿ ਹਰ ਵਰਗ ਦਾ ਜੋ ਰੱਖਦੀ ਹੈ ਧਿਆਨ, ਇਹੀ ਤਾਂ ਹੈ ਮੋਦੀ ਸਰਕਾਰ ਦੀ ਪਹਿਚਾਣ।